ਤੱਕ ਬੜੀਆਂ ਸਰਕਾਰਾਂ ਬਣਦੀਆਂ ਹੂੰ ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਵੀ ਨਹੀਂ ਚੁੱਕਿਆ ਬਿਲਕੁਲੀ ਬਿਲ ਸੋਚੀ ਨਹੀਂ ਹੂੰ ਅਰ ਸਤੋ ਵੀ ਮੈਂ ਤਾਂ ਇੱਕੋ ਬਾਤ ਇਹ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੀਡਰਾਂ ਦਾ ਹੂੰ ਸਾਡੇ ਲੀਡਰਾਂ ਦਾ ਜਿਨ੍ਹਾਂ ਨੇ ਇਹਦੀ ਤੇ ਕੋਈ ਨੋਟਿਸ ਹੀ ਨਹੀਂ ਲਿਆ ਹੂੰ ਲੜਾਈ ਨਹੀਂ ਕਿਸਾਨ ਮਰ ਜਾਂਦਾ ਹੈ ਭੁਗਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਨੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦੇਨੇ ਆ ਕੋਈ ਕਰਤਾ ਇਹ ਕਿਸੇ ਨੇ ਇਹ ਨਹੀਂ ਸੋਚਿਆ ਕਿ ਕੱਲ ਨੂੰ ਰਹਿਣਾ ਕੋਈ ਕੋਈ ਠੀਕੇ ਤੁਹਾਡੀ ਹੋਣਾ ਆਪਾਂ ਜਿਹੜੀ ਲੜਾਈ ਲੜ ਰਹੇ ਆ ਥੋੜਾ ਜਿਹਾ ਮਰਨ ਤੋਂ ਰੁਕਣ ਦੀ ਇੱਕ ਕੋਸ਼ਿਸ਼ ਹੈ ਬਿਰਪਾ ਠੀਕ ਹੈ ਵਾਹਿਗੁਰੂ ਕਿਰਪਾ ਕਰੇ ਇਹਦਾ ਪ੍ਰੋਜੈਕਟ ਵੀ ਤੱਕ ਉਸ ਦਾ ਯੋਗਦਾਨ ਪਾਏ ਕਿਸਾਨਾਂ ਨੂੰ ਮਰਨ ਤੋਰ ਪਹੁੰਚੀ ਵੀ ਬਹੁਤ ਵੱਡਾ ਯੋਗਦਾਨ ਸਾਡਾ ਕੀ ਪੈਦਾ ਜਿਹੜੇ ਰੋਜ਼ ਸਾਨੂੰ ਬੁਦਨਾਉਂ ਕਰਦੇ ਹਨ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਇਹਨਾਂ ਨੇ ਡਿਵਰਸਿਫੀਕੇਸ਼ਨ ਨਾਲ ਜਿਹੜੀ ਹੁਣ ਜਿੰਨਾ ਚਿਰ ਐਮਐਸਪੀ ਦੀ ਗਾਰੰਟੀ ਰਹਿੰਦੀ ਹੂੰ ਬਿਲਕੁਲ ਠੀਕ ਹੈ ਜੀ ਕਰਨਾ ਹੈ ਪਰ ਡਿਵਰਸਿਫੀਕੇਸ਼ਨ ਤੋਂ ਬਿਨਾ ਪਾਣੀ ਨਹੀਂ ਪੱਸ ਬਿਲਕੁਲ ਠੀਕ ਹੈ ਜੀ ਹਲ ਕੋਈ ਨਹੀਂ ਕੋਤ ਲੋਗ ਜਿਹੜੇ ਰੋਜ਼ ਘੱਲਾਂ ਤਾਂ ਕਰ ਦਿੰਦੇ ਆ ਹੂੰ ਕਿ ਤੁਸੀਂ ਜੋ ਆਪਕਾ ਵਾਸਤੇ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹੇਗਾ ਕੋਈ 15-17 ਸਾਲ ਦਾ ਰਹੇਗਾ ਕਿੰਨੀ ਹੋ ਗਿਆ ਕਰੋਂ ਤੇ ਸਹੀ ਕੋਸ਼ਿਸ਼ ਦੇ ਖਾਤਰ ਇਸ ਕਰਕੇ ਅਸੀਂ ਰਵਾਨਾ ਕਰੋ ਮਰ ਜਾਵਾਂਗੇ ਪਰਲੀ ਤੋਂ ਸਰਕਾਰ ਦੇ ਸਿਰ ਠਿਕਰਾ ਪਾ ਗਏ ਤੋਂ ਘਟਦਾ ਹੀ ਤਾਂ ਹੋਏਗਾ ਇਤਿਹਾਸ ਲਿਖਿਆ ਜਾਣਾ ਇਹ ਵੀ ਚਾਰ ਲਿਖੇ ਜਾ ਰਿਹਾ ਹੈ ਇਸ ਬੰਦੇ ਨੇ ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਨਹੀਂ ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗਲੇ ਲਾਈ ਹੈ ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਹਾਂ ਬੋਡੀ ਆਰਗਨਸ ਦੀ ਤਾਂ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੋ ਤੇ ਹੱਪਾ ਤੇ ਜਾਂ ਤਾਂ ਮੰਗ ਮੰਨੀ ਜਾਏ ਜਾਂ ਫਿਰ ਪ੍ਰਭਾਤ ਪਰਮਾਤਮਾ ਕਾਲਪੁਰਖ ਵਾਹਿਗੁਰੂ ਆਪਣੀ ਇਹਦਾ ਆਇਦ ਕਰਕੇ ਤੁਹਾਨੂੰ ਆਇ ਪੂਰਾ ਕਰਦੇ ਅਸਲ ਕੀ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਪ੍ਰੋਫੈਸਰ ਸਾਹਿਬ ਦਾ ਵੀ ਇੱਥੇ ਕਾਦੀਮਾਨ ਸਾਹਿਬ ਤੁਸੀਂ ਆਏ ਜਿਹੜੇ ਪੂਰਾ ਉਪਸਰ ਸਿਰਵਾਉਣ ਆਏ ਨੇ ਸਭ ਦਾ ਧੰਨਵਾਦ ਕਰਨਾ ਚਲੋ ਮੌੜਾ ਕਰ ਲੇਗਾ ਆਪਣਾ ਹੋ ਗਿਆ